ਟਰੱਕ ਏਕਤਾ ਜਿੰਦਾਬਾਦ, ਟਰੱਕ ਯੂਨੀਅਨ ਏਕਤਾ। ਸਾਰੀ ਯੂਨੀਅਨ ਦੇ ਮੈਂਬਰ ਤੇ ਪ੍ਰਧਾਨ, ਤਿੰਨ ਪ੍ਰਧਾਨ ਨੇ, ਵਾਈਸ ਪ੍ਰਧਾਨ ਹੈ ਜੀ, ਦੋ ਪ੍ਰਧਾਨ ਮੌਕੇ ਤੇ ਨੇ ਜੀ। ਸਾਰੀ ਯੂਨੀਅਨ ਦੇ ਜਿੰਨੇ ਵੀ ਆਪਰੇਟਰ ਖੜੇ ਨੇ ਜੀ, ਤੇ ਅਸੀਂ ਜੋ ਵੀ ਐਕਸ਼ਨ ਹੋਵੇਗਾ ਉਹ ਕੀਤਾ ਜਾਏਗਾ। ਸਾਡੇ ਸਾਰੀ ਯੂਨੀਅਨ ਦੇ ਉਹ ਨੇ ਆਪਣੇ ਜਿੰਨੇ ਵੀ ਇੱਥੇ ਕੋਈ ਆਪਰੇਟਰ ਹੈ, ਕੋਈ ਉਹ ਹੈ ਜੀ, ਜਿੰਨੇ ਖੜੇ ਹੈ ਜੀ ਮਹਿਕਮੇ ਦੇ।
ਤੁਹਾਡਾ?
ਮੇਜਰ ਸਿੰਘ ਜੀ।
ਕਿਹੜੀ ਯੂਨੀਅਨ ਤੁਹਾਡੀ?
ਮੈਂ ਬੰਦਾ ਸਿੰਘ ਬਹਾਦਰ ਨੂੰ ਜੀ।
ਕੀ ਮਸਲਾ ਸੀਗਾ?
ਕੋਈ ਮਸਲਾ ਨਹੀਂ ਸੀ, ਤਾਂ ਗੁੰਮਰਾਹ ਕਰਦਾ ਫਿਰਦਾ ਜੀ ਸਾਨੂੰ, ਗੱਡੀਆਂ ਵਾਲਿਆਂ ਨੂੰ ਤੰਗ ਕਰਦਾ ਹੈ।
ਕੌਣ ਸ਼ਖਸ ਹੈ?
ਮਨਜੀਤ ਸਿੰਘ ਜੀ।
ਕੀ ਉੱਤੇ ਤੁਸੀਂ ਐਕਸ਼ਨ ਲੈ ਰਹੇ ਹੋ?
ਐਕਸ਼ਨ ਤਾਂ ਲਵਾਂਗੇ ਜੀ, ਸਾਡਾ ਕੰਮ ਖਰਾਬ ਕਰਦਾ ਜੀ ਹੁਣ। ਤੇ ਸਾਡਾ ਕੰਮ ਚੱਲਦਾ ਸੀ ਜੀ, ਪੰਗੇ ਲੈਂਦਾ ਵਿੱਚੋਂ ਜੀ ਗੈਰ ਮਤਲਬ ਤੋਂ।
ਨਾਮ ਹੈ ਤੁਹਾਡਾ?
ਮੇਰਾ ਨਾਮ ਬਿੱਟੂ ਹੈ ਜੀ।
ਕੀ ਮਸਲਾ ਸੀਗਾ?
ਸਾਡੀ ਸਪੈਸ਼ਲ ਗੱਡੀ ਸੀ ਜੀ ਪਰਸੋਂ। ਕੱਲ ਅਸੀਂ ਸਪੈਸ਼ਲ ਲਾਣ ਗਏ ਹਾਂ। ਸਾਡੀ ਇੱਕ ਮਾਰਕਫੈੱਡ ਤੇ ਬਹਿਰੋਜ਼ ਦੀ ਰਲਵੀਂ ਸਪੈਸ਼ਲ ਸੀ ਜੀ, ਜਿਹਦੇ ਵਿੱਚ ਸਾਨੂੰ ਥੋੜਾ ਜਿਹਾ ਮਾਲ ਚੁੱਕਣਾ ਸੀ ਮਾਰਕਫੈੱਡ ਦਾ ਆਪਾਂ ਜੀ, ਦੂਜਾ ਬਹਿਰੋਜ਼ ਦਾ ਚੁੱਕਣਾ ਸੀ। ਸਾਡੇ ਕੋਲ ਦੋ ਟੋਲੀਆਂ ਮਾਰਕੇ ਦੀਆਂ ਮਾਰਕਫੈੱਡ ਨੂੰ ਦਿੱਤੀਆਂ ਸੀ ਇਹਨਾਂ ਨੇ। ਅੱਠ ਕੁ ਗੱਡੀਆਂ ਅਸੀਂ, ਸਾਡੀ ਯੂਨੀਅਨ ਨੇ ਬੋਲਿਆ ਸੀ ਵੀ ਅੱਠ ਗੱਡੀਆਂ ਇੱਥੋਂ ਦਸ ਭਰਾਂਗੇ। ਇੱਥੇ ਮਨਜੀਤ ਸਿੰਘ ਝਿੰਜਰ ਹੈ ਜੀ, ਜਿਹੜਾ ਆ ਕੇ ਪਾਸਿੰਗ ਦੇ ਚੱਕਰ ਦੇ ਵਿੱਚ ਆ ਕੇ, ਗੱਡੀ ਭਰਨ ਦੇ ਚੱਕਰ 'ਚ, ਪਹਿਲਾਂ ਵੀ ਮੇਰੀ ਗੱਡੀ ਭਰੀ ਜਾਏ ਤੇ ਉਹਦੇ ਚੱਕਰ ਵਿੱਚ ਇਹ ਕਹਿਣ ਲੱਗਾ ਜੀ ਜਾ ਕੇ ਕਣਕ ਗਿੱਲੀ ਹੈ ਜੀ, ਆ ਇਹ ਫਲਾਣਾ ਹੈ, ਢਮਕਾਣਾ ਹੈ। ਮਤਲਬ ਕਹਿਣ ਦਾ ਭਾਵ ਹੈ ਵੀ ਯੂਨੀਅਨ ਨੂੰ ਤੋੜਨ ਵਾਸਤੇ ਜੋ ਵੀ ਕੀਤਾ ਇਸ ਬੰਦੇ ਨੇ ਮਾੜਾ ਕਰਿਆ ਸੀ। ਸਾਡੀ ਯੂਨੀਅਨ ਤੋੜਨ ਵਾਸਤੇ ਖਰਾਬ ਕਰਦਾ ਜੀ, ਐਕਸ਼ਨ ਲਾਂਗੇ ਇਹਦੇ ਤੇ।
ਹੁਣ ਕ- ਅ, ਸਾਰੇ ਜਿੰਨੀ ਜਿਹੜੀ ਯੂਨੀਅਨ ਤੁਹਾਡੇ ਨਾਲ ਖੜੀ ਹੈ?
ਸਾਡੇ ਨਾਲ ਵਾਈਸ ਪ੍ਰਧਾਨ ਵੀ ਨੇ, ਪ੍ਰਧਾਨ ਦੋ ਬੈਠੇ ਨੇ ਜੀ, ਸਾਰੀ ਯੂਨੀਅਨ ਸਾਡੇ ਨਾਲ ਹੈ ਜੀ। ਤੇ ਜਿਹੜਾ ਸਾਡੀ ਕਮੇਟੀ, ਜੋ ਵੀ ਸਾਡੀ ਯੂਨੀਅਨ ਦੀ ਕਮੇਟੀ ਕਰੇਗੀ, ਐਕਸ਼ਨ ਲਏਗੀ, ਉਹ ਕਰਾਂਗੇ ਜੀ ਅਸੀਂ। ਮਹਿਕਮੇ ਦੇ ਨਾਲ ਆ ਜੀ, ਉਹ 'ਚ ਕੋਈ ਰੌਲਾ ਨਹੀਂ ਸੀ ਹੈਗਾ ਮਹਿਕਮੇ ਦਾ, ਸਗੋਂ ਚੈੱਕ ਵੀ ਕਰੇ ਜਾ ਕੇ, ਅਸੀਂ ਸਾਰੇ ਮੌਕੇ ਤੇ ਪਹੁੰਚੇ ਹਾਂ ਜੀ। ਕੋਈ ਉੱਥੇ ਦਾਣਾ ਖਰਾਬ ਨਹੀਂ ਸੀ, ਕੋਈ ਬੋਰੀ ਖਰਾਬ ਨਹੀਂ ਸੀ ਹੈਗੀ ਜੀ। ਪਤਾ ਨਹੀਂ ਕੀ ਉਹਦੇ ਮਨ 'ਚ ਆਈ, ਉਹ ਅ, ਪਾਰਟੀ ਸੰਬੰਧ ਵਿੱਚ ਜਾਂ ਕੋਈ ਹੋਰ ਉਹਦੇ ਮਨ ਦਾ ਸਾਨੂੰ ਪਤਾ ਨਹੀਂ ਲੱਗਾ। ਵੈਸੇ ਸਾਨੂੰ ਤਾਂ ਐਂ ਲੱਗਦਾ ਜਿਵੇਂ ਯੂਨੀਅਨ ਤੋੜਨ ਦੇ ਚੱਕਰ ਦੇ ਵਿੱਚ ਇਹ ਕੰਮ ਕੀਤਾ ਗਿਆ।
ਕੱਲ ਦਾ ਕੋਈ ਮਸਲਾ ਆਇਆ ਸੀ ਪ੍ਰਧਾਨ ਜੀ, ਉਹਦੇ ਬਾਰੇ ਤੁਸੀਂ ਦੱਸੋ ਜੀ।
ਕੱਲ੍ਹ ਸਾਡੀ ਸਪੈਸ਼ਲ ਲੱਗੀ ਸੀ ਉੱਥੇ। ਸਪੈਸ਼ਲ ਲੱਗਣ ਨਾਲ ਗੱਡੀਆਂ ਗਈਆਂ ਉੱਥੇ ਮਾਰਕ ਮਾਰਕਫੈੱਡ ਦੇ ਗੋਦਾਮ 'ਚ ਗੱਡੀਆਂ ਗਈਆਂ ਸਾਡੀਆਂ ਮਾਲ ਢੋਣ ਵਾਸਤੇ, ਚਾਰ ਪੰਜ ਗੱਡੀਆਂ। ਉਸ ਤੋਂ ਬਾਅਦ ਮਾਲ ਭਰਨ ਲੱਗੇ, ਮਨਜੀਤ ਸਿੰਘ ਲਿਆ ਕੇ ਉੱਥੇ ਅ, ਗੱਡੀ ਪਹਿਲਾਂ ਭਰਨ ਦੇ ਚੱਕਰ 'ਚ ਔਰ ਉੱਥੇ ਰੌਲਾ ਪਾਉਣ ਲੱਗਿਆ, ਇਹ ਮਾਲ ਗਲਤ ਹੈ, ਫਲਾਣਾ ਗਲਤ ਹੈ। ਕੋਈ ਆਪਣਾ ਕਿਸੇ ਤਰ੍ਹਾਂ ਦਾ ਕੋਈ ਮਸਲਾ ਨਹੀਂ। ਅਸੀਂ ਪਹੁੰਚੇ ਹਾਂ ਉੱਥੇ, ਸਾਨੂੰ ਫੋਨ ਕਰਿਆ ਗਿਆ, ਕਿਸੇ ਤਰ੍ਹਾਂ ਦਾ ਕੋਈ ਗੱਲ ਨਹੀਂ, ਸਾਨੂੰ ਤਾਂ ਮਾਲ ਢੋਣਾ ਹੈ, ਹੈਂ, ਕਿਸ ਤਰ੍ਹਾਂ ਦੀ ਗੱਲ ਹੈ, ਕੋਈ ਵਾਦਾ ਸਾਡੇ ਮਾਲ ਵੀ ਚੈੱਕ ਕਰਿਆ, ਮਾਲ 'ਚ ਵੀ ਕੋਈ ਖੋਟ ਹੈ ਨਹੀਂ ਉੱਥੇ।
ਕਿ ਟਰੱਕ ਟਰੱਕ ਆਪਰੇਟਰ ਦਾ ਚੈੱਕ ਕਰਨ ਦਾ ਫਰਜ਼ ਬਣਦਾ ਹੈ?
ਨਾ, ਸਾਡਾ ਕੋਈ ਫਰਜ਼ ਨਹੀਂ ਬਣਦਾ ਜੀ।
ਲੇਬਰ ਵੀ ਘੱਟ ਸੀ ਕੱਲ?
ਹਾਂ, ਲੇਬਰ ਘੱਟ ਸੀ, ਲੇਬਰ ਲੇਬਰ ਦੋ ਦੋ ਲੇਬਰ ਲੱਗੀ ਸੀ ਉੱਥੇ।
ਇੱਥੋਂ ਤੱਕ ਵੀ ਕਿਹਾ ਗਿਆ ਵੀ ਕਿ ਉਹਦੇ ਚਾਲੀ ਟਰੱਕ ਸੀ ਜਿਹੜੇ ਵਾਪਸ ਭੇਜੇ ਗਏ।
ਨਹੀਂ, ਉੱਥੇ ਟਰੱਕ ਹੀ ਚਾਰ ਪੰਜ ਸੀ ਉੱਥੇ।
ਉੱਥੇ ਲੇਬਰਾਂ, ਦੋ ਲੇਬਰਾਂ ਦੀ ਉੱਥੇ ਜਿੰਨੀ ਗੱਡੀਆਂ ਭਰਨੀ ਦੀਆਂ, ਸੱਤ ਅੱਠ ਗੱਡੀਆਂ ਉੱਥੇ ਭਰਨੀ ਦੀਆਂ, ਉਹ ਭਰ ਕੇ ਬਾਗੀਆਂ ਔਰ ਲੇਬਰਾਂ ਵੀ ਜਿਹੜੇ ਦੋ ਆਪਣਾ ਬ- ਬਾਕੀ ਬਿਆਰੋ 'ਚ ਬਾਗੀਆਂ, ਬਿਆਰੋ 'ਚ ਮਾਲ ਚੱਕਿਆ ਗਿਆ, ਕੋਈ ਦਿੱਕਤ।
ਤੇ ਐਕਸ਼ਨ ਕਰੋਗੇ?
ਐਕਸ਼ਨ ਜੀ ਅਸੀਂ ਏਜੰਸੀ ਨੂੰ ਲਿਖ ਕੇ ਦਿੱਤਾ, ਤੁਹਾਡਾ ਕੋਈ ਮਾਲ 'ਚ ਕੋਟ ਨਹੀਂ, ਤੁਹਾਡਾ ਹੋਰ ਕੋਟ ਨਹੀਂ, ਅਸੀਂ ਗੱਡੀਆਂ ਭਰਨ ਤਿਆਰ। ਸਾਡੇ ਇੱਕ ਮਨਜੀਤ ਸਿੰਘ ਹੈ ਝਿੰਜਰ ਮਾਂ ਸਿੰਘ ਵਾਲੇ ਦਾ, ਉਸਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ। ਉਹ ਯੂਨੀਅਨ ਤੋੜਨਾ ਚਾਹੁੰਦਾ ਵੀ ਕਿਸੇ ਨੂੰ ਯੂਨੀਅਨ ਟੁੱਟੇ, ਵੀ ਪਾਸਿੰਗ ਹੋਵੇ ਉਰੇ ਮਾਲ ਦੀ, ਸਾਰਾ ਕੰਮ ਕਰਨਾ ਚਾਹੁੰਦਾ। ਬਸ ਕੋਈ ਸਾਡਾ ਕੋਈ ਮੈਟਰ ਨਹੀਂ, ਸਾਰੀ ਯੂਨੀਅਨ ਸਾਡੇ ਨਾਲ ਖੜੀ ਹੈ। ਹੁਣ ਦੇਖ ਲਓ, ਚੈੱਕ ਕਰ ਲਓ, ਸਾਰੇ ਬੰਦੇ ਸਾਡੇ ਨਾਲ ਖੜੇ ਨੇ ਉਰੇ। ਸਿਰਫ ਇਕੱਲਾ ਹੀ ਬੰਦਾ ਹੈ ਜਿਹੜਾ ਯੂਨੀਅਨ ਖਰਾਬ ਕਰਨ ਵਾਲਾ।